ਜੈ ਭੀਮ, ਜੈ ਭਾਰਤ ਸਾਥੀਓ। ਇੱਕ ਅਜਿਹੇ ਮਹਾਂਪੁਰਸ਼ ਜਿਨ੍ਹਾਂ ਦਾ ਜਨਮ 14 ਅਪ੍ਰੈਲ 1891 ਨੂੰ ਹੋਇਆ ਸੀ ਅਤੇ 6 ਦਸੰਬਰ 1956 ਨੂੰ ਉਹ ਸਾਡੇ ਦਰਮਿਆਨ ਨਹੀਂ ਰਹੇ ਸੀ। ਉਹਨਾਂ ਦੇ ਕੀਤੇ ਹੋਏ ਕੰਮ, ਲਿਖਿਆ ਗਿਆ ਸੰਵਿਧਾਨ ਅੱਜ ਵੀ ਉਨਾ ਹੀ ਸਾਰਥਕ ਹੈ ਜਿੰਨਾ ਉਸ ਸਮੇਂ ਸੀ। ਅੱਜ ਵੀ ਉਹਨਾਂ ਦੇ ਸੰਵਿਧਾਨ ਅੱਗੇ ਸਿਰ ਝੁਕਾਇਆ ਜਾ ਰਿਹਾ ਹੈ ਅਤੇ ਜਾਂਦਾ ਰਹੇਗਾ। ਸੋ ਸਾਥੀਓ, ਆਓ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰੀਏ। ਬੀ ਆਰ ਅੰਬੇਦਕਰ ਚੇਤਨਾ ਸੁਸਾਇਟੀ ਬਲਾਕ ਭੋਗਪੁਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਆਓ ਸਾਥੀਓ, ਸਾਰੇ ਰਲ ਕੇ ਆਪਾਂ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ, ਲਿਖੇ ਗਏ ਸੰਵਿਧਾਨ ਨੂੰ ਉਵੇਂ ਹੀ ਆਪਣੇ ਜੀਵਨ ਵਿੱਚ ਢਾਲੀਏ। ਜੈ ਭੀਮ, ਜੈ ਭਾਰਤ।